ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸਵਿੰਦਰ ਕੌਰ ਮਿਲਨ ਬੁਟੀਕ ਮੌੜ ਮੰਡੀ ਤੋਂ। ਅੱਜ ਆਪਾਂ ਫਿਰ ਤੋਂ ਹਾਜ਼ਰ ਹੋਏ ਹਾਂ ਤੁਹਾਡੇ ਲਈ ਸੂਟ ਲੈ ਕੇ ਸੋਹਣੇ ਸੋਹਣੇ ਖੀਨਖ਼ਾਬ ਵਾਲੇ, ਤੇ ਬਹੁਤ ਹੀ ਸੋਹਣੇ ਜਿਹੇ ਕਲਰ ਨੇ, ਸਿਲੈਕਟਡ ਜਿਹੇ ਨੇ ਪੀਸ ਸਾਰੇ। ਚਲੋ ਆਪਾਂ ਦਿਖਾਈਏ ਤੁਹਾਨੂੰ ਸੂਟ। ਆ ਦੇਖੋ, ਜਿਹੜਾ ਪਹਿਲਾ ਕਲਰ ਹੈ ਇਹਦਾ ਮਸਟਰਡ ਕਲਰ ਹੈ, ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ ਸੂਟ ਹੈ ਇਹ। ਠੀਕ ਹੈ ਜੀ, ਆਪਾਂ ਇਹ ਬਣਾ ਕੇ ਆਸਟ੍ਰੇਲੀਆ ਵੀ ਭੇਜੇ ਆ ਪਹਿਲਾਂ ਸੂਟ, ਤੇ ਮੈਂ ਸੋਚਿਆ ਚਲੋ ਤੁਹਾਨੂੰ ਸਾਰੇ ਹੀ ਦਿਖਾ ਦਿਆਂ। ਇੱਕ ਇਹ ਵਾਲਾ ਸੂਟ ਹੈ, ਇਹ ਵੀ ਬਹੁਤ ਸੋਹਣਾ ਹੈ। ਇਹ ਕੋਈ ਵੀ ਬਣਾ ਸਕਦਾ ਹੈ, ਮੰਮੀਆਂ ਬਣਾ ਸਕਦੀਆਂ ਨੇ, ਚਾਚੀਆਂ ਤਾਈਆਂ, ਕੋਈ ਵੀ ਬਣਾ ਸਕਦਾ ਇਹ ਸੂਟ ਨੂੰ, ਬਹੁਤ ਪਿਆਰੇ ਲੱਗਦੇ ਆ ਇਹ। ਛੋਟੇ ਪ੍ਰਿੰਟ ਵਾਲੇ ਆ, ਜਿਨ੍ਹਾਂ ਨੂੰ ਵੱਡਾ ਪ੍ਰਿੰਟ ਨਹੀਂ ਪਸੰਦ ਉਹ ਇਹ ਵਾਲੇ ਬਣਾ ਸਕਦੇ ਆ। ਆਹ ਦੇਖੋ, ਇੱਕ ਇਹਦੇ ਵਿੱਚ ਪਿੰਕ ਜਿਹਾ ਸ਼ੇਡ ਆ, ਬਹੁਤ ਪਿਆਰਾ ਜਿਹਾ। ਉਸ ਤੋਂ ਬਾਅਦ ਹੈਗਾ ਜੀ ਸੀ ਗ੍ਰੀਨ ਕਲਰ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ। ਇਹਨਾਂ ਦਾ ਪ੍ਰਾਈਸ ਹੈਗਾ ਪੰਦਰਾਂ ਸੌ ਰੁਪਏ ਹੈ ਜੀ ਪ੍ਰਾਈਸ ਆਲ ਓਵਰ ਦਾ। ਠੀਕ ਹੈ, ਤੇ ਉਸ ਤੋਂ ਬਾਅਦ ਇਹ ਵਾਲਾ ਬਲੈਕ ਕਲਰ, ਬਲੈਕ ਵੀ ਬਹੁਤ ਸੋਹਣਾ ਲੱਗਦਾ ਹੈ। ਇਹ ਆਲ ਓਵਰ ਵੀ ਬਣਿਆ ਬਹੁਤ ਸੋਹਣਾ ਲੱਗੂਗਾ। ਇਹਨੂੰ ਤੁਸੀਂ ਮੈਚਿੰਗ ਵੀ ਬਣਾ ਸਕਦੇ ਹੋ, ਜਿਵੇਂ ਇਹਨੂੰ ਪਲਾਜ਼ੋ ਬਣਾ ਕੇ ਇਹਦੇ ਨਾਲ ਹਨਾ, ਤੇ ਬਹੁਤ ਸੋਹਣਾ ਲੱਗੂਗਾ। ਇਹ ਆ ਗਿਆ ਰਾਇਲ ਬਲੂ। ਇਹ ਬਸ ਥੋੜੇ ਜਿਹੇ ਰਹਿ ਗਏ ਸੀ, ਬਾਕੀ ਦੇ ਸੇਲ ਹੋ ਚੁੱਕੇ ਨੇ, ਉਹਨਾਂ ਦੀ ਵੀਡੀਓ ਮੇਰੇ ਤੋਂ ਬਣਾਈ ਨਹੀਂ ਗਈ। ਇਹਨਾਂ ਦਾ ਸਾਰਿਆਂ ਦਾ ਪ੍ਰਾਈਸ ਹੈਗਾ ਪੰਦਰਾਂ ਸੌ ਰੁਪਏ। ਤੇ ਇੱਕ ਆਪਣੇ ਕੋਲ ਇਹ ਵਾਲਾ, ਇਹ ਥੋੜਾ ਕੋਸਟਲੀ ਹੈਗਾ, ਇਹਦੇ ਨਾਲੋਂ ਜ਼ਿਆਦਾ ਵਧੀਆ ਹੈਗਾ, ਪਿੰਕ ਸ਼ੇਡ ਦੇ ਵਿੱਚ, ਬੇਬੀ ਪਿੰਕ, ਇਹਦੇ ਨਾਲ ਮੈਚਿੰਗ ਇਹ ਸਲਵਾਰ ਰਹੂਗੀ। ਇਹਦਾ ਪ੍ਰਾਈਸ ਹੈਗਾ ਗਾ ਜੀ ਪੱਚੀ ਸੌ ਰੁਪਏ ਇਹ ਸੂਟ ਦਾ। ਠੀਕ ਹੈ, ਇਹਦੇ ਨਾਲ ਦੇ ਆਪਣੇ ਕੋਲ ਹੈਗੇ ਆ ਤਿੰਨ ਚਾਰ ਪੀਸ ਪਏ ਆ। ਤੇ ਕੇ ਵਾਲਾ ਵਾਈਟ, ਠੀਕ ਹੈ ਜੀ, ਇਹ ਤੇਰਾਂ ਸੌ ਰੁਪਏ ਦੀ ਸ਼ਰਟ ਹੈ ਇਕੱਲੀ, ਇਹ ਵੀ ਇਹ ਪਿੰਕ ਨਾਲ ਦਾ ਹੀ ਹੈ। ਜੇਕਰ ਤੁਸੀਂ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਦਿਓ ਜੀ। ਬਾਕੀ ਤੁਹਾਨੂੰ ਸੂਟ ਕਿਵੇਂ ਲੱਗੇ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। Thank.